ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੀ ਸਟੇਜ ਲਾ ਕੇ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਭੇਜੇ ਇੱਕ ਖੇਤੀ ਕਾਨੂੰਨਾਂ ਸੰਬੰਧੀ ਡਰਾਫਟ ਦਾ ਵਿਰੋਧ ਕਰਦੇ ਹੋਏ ਦਿੱਤਾ ਧਰਨਾ ਤੇ ਕੀਤੀ ਨਾਅਰੇਬਾਜ਼ੀ। ਸੋਮਵਾਰ ਨੂੰ ਦੋ ਵਜੇ ਦੇ ਲਗਭਗ ਕਿਸਾਨ ਆਗੂ ਹਰਜਿੰਦਰ ਸਿੰਘ ਨੇ ਬੋਲਦਿਆਂ ਕਿਹਾ ਕਿ ਜੋ ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨ ਜੋ ਬਣਾਏ ਹਨ ਅਤੇ ਹੁਣ ਉਹਨਾਂ ਵੱਲੋਂ ਸਟੇਟ ਸਰਕਾਰਾਂ ਨੂੰ ਭੇਜ ਦਿੱਤੇ ਗਏ ਹਨ ਤੇ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਹੁਕਮ ਵੀ ਉਹਨਾਂ ਵੱਲੋਂ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਅਤੇ ਅਸੀਂ ਪੰਜਾਬ ਸਰਕਾਰ ਨੂੰ ਅੱਜ ਇੱਕ ਮੰਗ ਪੱਤਰ ਭੇਜਾਂਗੇ ਤੇ ਉਸ ਆਪਣਾ ਅਸੀਂ ਉਹਦੇ ਵਿੱਚ ਮੰਗ ਕਰਾਂਗੇ ਕਿ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਆਪਣਾ ਮਤਾ ਪਾ ਕੇ ਭੇਜੇ ਅਤੇ ਇਹ ਜੋ ਖੇਤੀ ਕਾਨੂੰਨ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਹਨ, ਉਹਨਾਂ ਨੂੰ ਲਾਗੂ ਨਾ ਕੀਤਾ ਜਾਵੇ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਕ ਸਾਂਝੇ ਤੌਰ ਤੇ ਬਠਿੰਡਾ ਦੀ ਦਾਣਾ ਮੰਡੀ ਵਿਖੇ ਧਰਨਾ ਦਿੱਤਾ ਗਿਆ।
ਜਿਹੜੀ ਮੋਦੀ ਸਾਹਿਬ ਫਾਂਸੀ ਵਾਲੀ ਸਰਕਾਰ, ਜਿਹੜਾ ਘੱਟ ਗਿਣਤੀਆਂ ਤੇ ਵੀ ਹਮਲੇ ਕਰਦੀ ਹੈ, ਬੁੱਧੀਜੀਵੀਆਂ ਨੂੰ ਬੇਕੋਈ ਦੇ ਕੇਸ ਬਣਾ ਕੇ ਜੇਲ੍ਹਾਂ 'ਚ ਰੱਖਦੀ ਹੈ, ਪੱਤਰਕਾਰਾਂ
ਕੀ ਮਾਮਲਾ ਹੈ?
ਮੇਰਾ ਨਾਮ ਹਰਜਿੰਦਰ ਸਿੰਘ ਹੈ। ਅੱਜ ਐਸਕੇਐਮ ਦਾ ਸੱਦਾ ਹੈਗਾ ਹੈ। ਜਿਹੜੇ ਖੇਤੀ ਨਵੇਂ ਕਾਨੂੰਨ ਡਰਾਫਟਾਂ ਦੇ ਰੂਪ ਦੇ ਵਿੱਚ ਸੈਂਟਰ ਸਰਕਾਰ ਨੇ ਰਾਜ ਸਰਕਾਰਾਂ ਨੂੰ ਭੇਜੇ ਹੈ, ਉਹਦਾ ਵਿਰੋਧ ਪੂਰੇ ਹਿੰਦੁਸਤਾਨ ਦੇ ਵਿੱਚ। ਉਹ ਉਹੀ ਖੇਤੀ ਕਾਨੂੰਨ ਹੈ ਜਿਹੜੇ ਲਗਭਗ ਤੇਰਾਂ ਮਹੀਨੇ ਦਿੱਲੀ ਬੈਠਣ ਤੋਂ ਬਾਅਦ ਸੈਂਟਰ ਸਰਕਾਰ ਨੇ ਰੱਦ ਕੀਤੇ, ਤੇ ਉਸ ਦਿਨ ਪ੍ਰਧਾਨ ਮੰਤਰੀ ਦਾ ਇਹ ਬਿਆਨ ਸੀ ਵੀ ਮੇਰੀ ਭਗਤੀ 'ਚ ਫਰਕ ਰਹਿ ਗਿਆ, ਮੈਥੋਂ ਸਮਝਾਉਣ 'ਚ ਫਰਕ ਰਹਿ ਗਿਆ ਲੋਕਾਂ ਨੂੰ, ਮੁੜ ਕੇ ਦੁਬਾਰੇ ਕਾਨੂੰਨ ਅਸੀਂ ਲੈ ਕੇ ਆਵਾਂਗੇ। ਤੇ ਭਾਸ਼ਾ ਇਹ ਸੀ ਕਹਿਣ ਦੀ ਸ਼ਬਦਾਂ 'ਚ, ਉਹ ਮੁੜ ਲੈ ਕੇ ਆਏ ਹੈ। ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਸੁਣਾਉਣੀ ਕਰਨੀ ਚਾਹੁੰਦੇ ਹਾਂ ਵੀ ਇਹ ਖੇਤੀ ਕਾਨੂੰਨ ਹੈ ਜਿਹੜੇ ਸੈਂਟਰ ਸਰਕਾਰ ਲੈ ਕੇ ਆਈ ਹੈ, ਉਦੋਂ ਨਹੀਂ ਪਾਸ ਹੋਏ। ਇਸ ਲਈ ਸਾਰੀਆਂ ਹੀ ਜਥੇਬੰਦੀਆਂ, ਜਿੰਨੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਹੈਗੀਆਂ, ਉਹਨਾਂ ਦੇ ਥੜੇ ਵੱਲੋਂ ਇਹ ਸੱਦਾ ਦਿੱਤਾ ਗਿਆ ਹੈ। ਅੱਜ ਅਸੀਂ ਬਠਿੰਡੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੀ ਸਟੇਜ ਲਾ ਕੇ ਜਿਹੜੇ ਉਹ ਖੇਤੀ ਕਾਨੂੰਨਾਂ ਦੇ ਵਿਰੋਧ ਵਜੋਂ ਅਹ, ਬਠਿੰਡੇ ਦੇ ਵਿੱਚ ਇਕੱਠੇ ਹੋਏ ਆ ਤੇ ਸਰਕਾਰ ਨੂੰ ਮੰਗ ਪੱਤਰ ਦੇਵਾਂਗੇ ਤੋਂ ਬਾਅਦ ਉਹ ਇਸ ਖੇਤੀ ਕਾਨੂੰਨਾਂ ਨੂੰ ਰੱਦ ਕਰੇ, ਰੱਦ ਕਰਕੇ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਸੈਂਟਰ ਸਰਕਾਰ ਨੂੰ ਮੁੜ ਵਾਪਸ ਭੇਜੇ।
ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ?
ਮੇਰਾ ਨਾਮ ਜਸਪਾਲ ਸਿੰਘ, ਬਲਾਕ ਪ੍ਰਧਾਨ ਬੀਕੇਯੂ ਉਗਰਾਹਾਂ।
ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਜਿਹੜੇ ਤੇਰਾਂ ਮਹੀਨੇ ਆਪਾਂ ਦਿੱਲੀ ਮੋਰਚਾ ਲੜ ਕੇ ਆਏ ਆ, ਉਹਦੇ ਦੁਬਾਰੇ ਆਰਡੀਨੈਂਸ ਉਹਨਾਂ ਨੇ ਪੇਸ਼ ਕੀਤੇ ਨੇ। ਪੰਜਾਬ ਸਰਕਾਰ ਨੂੰ ਉਹਨਾਂ ਨੇ ਚਿੱਠੀ ਭੇਜੀ, ਜਿਹਦਾ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ। ਇੱਧਰ ਜਥੇਬੰਦੀਆਂ ਨੂੰ, ਸੰਯੁਕਤ ਮੋਰਚੇ ਨੂੰ, ਆਲ ਇੰਡੀਆ ਨੂੰ ਪਤਾ ਲੱਗਿਆ, ਉਹਦੀ ਫੌਰੀ ਮੀਟਿੰਗ ਕਰਕੇ ਸਰਕਾਰ ਨਾਲ ਵੀ ਮੀਟਿੰਗ ਕੀਤੀ ਤੇ ਆਪਾਂ ਕਿਹਾ ਵੀ ਇਹ ਰੱਦ ਹੋਣੇ ਚਾਹੀਦੇ ਨੇ, ਕਿਉਂਕਿ ਘਟਗੀ ਉਹ ਤੇ ਉਤਰੇ ਹੋਏ ਨੇ, ਉਹ ਜਾਣੀ ਕਿ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਨੇ। ਇਸ ਮਾਮਲੇ 'ਚ ਅੱਜ ਕਿਸਾਨੀ ਵੀ ਡੁੱਲ ਰਹੀ ਹੈ, ਛੋਟੇ ਜਾਣੀ ਕਿ ਦੁਕਾਨਦਾਰ ਵੀ ਜਾ ਰਹੇ ਨੇ, ਵੱਡੇ ਜਾਣੀ ਕਿ ਜੋ ਵੀ ਜਾਣੀ ਕਿ ਇੱਥੇ ਹੈਗਾ ਸਾਰਾ ਕੁਝ ਖਤਮ ਹੋਣਾ ਹੈ। ਜਿਹਦਾ ਕਰਕੇ ਅੱਜ ਆਪਾਂ ਸਾਰੀਆਂ ਜਥੇਬੰਦੀਆਂ ਵੱਲੋਂ, ਸੰਯੁਕਤ ਮੋਰਚੇ ਵੱਲੋਂ ਇੱਥੇ ਬਠਿੰਡੇ 'ਚ ਪਹੁੰਚੇ ਆ, ਅੱਜ ਇਹਦਾ ਜਾਣੀ ਕਿ ਵਿਰੋਧ ਕਰ ਰਹੇ ਹਾਂ।
ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਮਾਮਲਾ ਇਹ ਹੈ ਜੀ, ਸੰਯੁਕਤ ਮੋਰਚੇ ਦੇ ਸੱਦੇ ਤੇ ਜੋ ਦੋ ਫਾਰਮ ਜਥੇਬੰਦੀਆਂ, ਜਿਵੇਂ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਹੈ, ਉਹਦੀ ਸਪੋਰਟ ਤੇ ਸੰਯੁਕਤ ਮੋਰਚੇ ਨੇ ਫੈਸਲਾ ਕਰਿਆ, ਜਿੰਨੇ ਵੀ ਪੰਜਾਬ ਦੇ ਵਿੱਚ ਹੈੱਡਕੁਆਟਰ, ਜ਼ਿਲ੍ਹੇ ਹੈੱਡਕੁਆਟਰ ਉੱਤੇ ਮਤਲਬ ਅੱਜ ਇਕੱਠ ਕਰਿਆ ਤੇ ਪੰਜਾਬ ਸਰਕਾਰ ਨੂੰ ਦੱਸਿਆ ਹੈ ਵੀ ਜੋ ਜਿਹੜੀਆਂ ਲੜਨ ਵਾਲੀਆਂ ਜਥੇਬੰਦੀਆਂ ਜੇ ਲੰਮੇ ਸਮੇਂ ਤੋਂ ਬਾਰਡਰਾਂ ਦੇ ਉੱਤੇ ਬੈਠੀਆਂ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਸੈਂਟਰ ਸਰਕਾਰ ਨੂੰ ਅਪੀਲ ਕਰਦੇ ਆ ਤੇ ਉਹਨਾਂ ਨੂੰ ਦਿੱਲੀ ਜਾਣ ਤੋਂ ਨਾ ਰੋਕਿਆ ਜਾਵੇ ਤੇ ਜਿਹੜੀਆਂ ਉਹਨਾਂ ਦੇ ਉੱਤੇ ਜ਼ਬਰ ਕੀਤਾ ਹੈ, ਉਹਦੀ ਨਿਖੇਧੀ ਕਰਦੇ ਆ।
ਸਾਰੀਆਂ ਜਥੇਬੰਦੀਆਂ ਅੱਜ ਅੱਜ ਕਿਹੜੀ ਜਥੇਬੰਦੀ, ਕਿਹੜੀ ਕਿਹੜੀ?
ਹਾਂਜੀ। ਅੱਜ ਇਹਦੇ ਚ ਸਾਰੀਆਂ ਤਕਰੀਬਨ ਸੰਯੁਕਤ ਮੋਰਚਾ ਜਿੰਨਾ ਲੜ ਰਿਹਾ ਹੈ, ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ। ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਦੇ ਉੱਤੇ ਧਰਨੇ ਲੱਗੇ ਹੋਏ ਆ।